ਨੇ ਤਾਂ ਉਹਨਾਂ ਦਾ ਧਿਆਨ ਸਿਰਫ ਘੋੜਸਵਾਰੀ ਵਾਲੇ ਪਾਸੇ ਹੁੰਦਾ, ਜਦਕਿ ਜੇਕਰ ਭੀੜ ਮੈਦਾਨ ਵਾਲੇ ਪਾਸੇ ਆਵੇ ਤਾਂ ਘੋੜੇ ਉਹਨਾਂ ਲੋਕਾਂ ਦੇ ਉੱਪਰ ਜਾ ਚੜ੍ਹਦੇ ਨੇ, ਜਿਸ ਕਰਕੇ ਲੋਕ ਜ਼ਖਮੀ ਹੁੰਦੇ ਨੇ।
ਚਾਰ ਘੋੜੇ ਤੇ ਦੋ ਸਿੰਘ ਸਵਾਰ, ਪਿੱਛੇ ਦੋ ਘੋੜੇ ਤੇ ਇੱਕ ਸਿੰਘ ਸਵਾਰ। ਇਹ ਹੈ ਗੁਰੂ ਕੀ ਲਾਡਲੀਆਂ ਫੌਜਾਂ ਜੋ ਚੜ੍ਹਦੀ ਕਲਾ ਦੇ ਨਾਲ ਜੰਗਜੂ ਕਰਤੱਵਾਂ ਦਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਥੋੜ੍ਹੀ ਦੇਰ ਪਹਿਲਾਂ ਜਿਹੜੀ ਤਸਵੀਰ ਅਸੀਂ ਦੇਖੀ ਕਿ ਕਿਸ ਤਰੀਕੇ ਦੇ ਨਾਲ ਦੋ ਘੋੜੇ ਜਿਹੜੇ ਨੇ ਉਹ ਉੱਥੇ ਖੜੇ ਨਿਹੰਗ ਸਿੰਘਾਂ ਦੇ ਉੱਪਰ ਚੜ੍ਹ ਜਾਂਦੇ ਨੇ ਔਰ ਉਹਨਾਂ ਨੂੰ ਗੰਭੀਰ ਸੱਟਾਂ ਜਿਹੜੀਆਂ ਨੇ ਉਹ ਆਈਆਂ ਨੇ।
ਇਹ ਗੁਰਦੁਆਰੇ ਦਾ ਇਹ ਮੈਦਾਨ ਇੱਕ ਜੰਗੀ ਮੈਦਾਨ ਨਜ਼ਰ ਆ ਰਿਹਾ ਹੈ, ਜਿੱਥੇ ਪੂਰੀ ਚੜ੍ਹਦੀ ਕਲਾ ਦੇ ਨਾਲ ਗੁਰੂ ਕੀ ਲਾਡਲੀਆਂ ਫੌਜਾਂ ਅੱਜ ਦੇਖੇ ਕਰਦੇ ਨੇ।
ਹੁਣ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਜਾ ਰਿਹਾ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੇਹੱਦ ਖਾਸ ਤਸਵੀਰਾਂ ਨੇ।
ਰਿਸਕ ਵੀ ਬਹੁਤ ਜ਼ਿਆਦਾ ਰਹਿੰਦਾ ਹੈ। ਇਹ ਚਾਰ ਘੋੜੇ ਸਿੰਘ ਸਵਾਰ।
ਪਰ ਜਦੋਂ ਇਹ ਜਿਹੜੀ ਤਸਵੀਰ ਸਾਹਮਣੇ ਆਈ ਕਿ ਨਿਹੰਗ ਸਿੰਘਾਂ ਦੇ ਉੱਪਰ ਘੋੜੇ ਜਿਹੜੇ ਨੇ ਉਹ ਚੜ੍ਹੇ ਸੀ, ਤਾਂ ਉਹ ਇੱਕ ਅਸੀਂ ਜ਼ਰੂਰ ਕਹਿ ਸਕਦੇ ਕਿ ਇਸ ਪੂਰੇ ਉਤਸ਼ਾਹ ਵਾਲੇ ਸਮਾਗਮ ਦੇ ਵਿੱਚ ਥੋੜ੍ਹੀ ਜ਼ਰੂਰ ਉਹਨਾਂ ਲੋਕਾਂ ਨੂੰ ਅਸੀਂ ਕਹਿ ਸਕਦੇ ਤਕਲੀਫ ਪਹੁੰਚੀ ਹੈ।
ਗੁਰੂ ਮਾਈ ਅਖੀਰ ਕੀਤੀ ਜਾਂਦੀ ਹੈ। ਘੋੜਿਆਂ ਦੇ ਉੱਤੇ ਖਾਲਸਾ ਪਿੱਛੇ ਸਿੰਘ ਸਵਾਰ ਪਿੱਛੇ ਕਰਕੇ ਬਚਾਅ ਕਰਕੇ ਰੱਖਦੇ।
ਹੁਣ ਉਹਨਾਂ ਦਾ ਇਲਾਜ ਕਰਵਾਇਆ ਜਾਏਗਾ, ਪਰ ਇਸ ਤੋਂ ਗੁਰੇਜ਼ ਕਰਨ ਦੇ ਲਈ ਲਗਾਤਾਰ ਜੋ ਹੈ ਉਹ ਇੱਥੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਨਿਹੰਗ ਸਿੰਘ।
ਕੈਮਰਾ
ਵਾਹਿਗੁਰੂ ਵਾਹਿਗੁਰੂ।
ਅਤੀ ਸਤਿਕਾਰ ਸ਼੍ਰੀ ਅਮਰ ਸਿੰਘ ਸਾਹਿਬ ਦੇ ਜੱਦੀ ਸ਼ਹੀਦਾਂ ਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਹੜਾ ਦੇ ਪਾਵਨ ਪਵਿੱਤਰ ਜੋੜ ਮੇਲੇ ਗੁਰੂ ਕਾ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਹੈ, ਤੇ ਸਾਰੀ ਫੌਜ ਨੂੰ ਬੇਨਤੀ ਭਾਈ ਕੈਮਰਾ ਲੈ ਕੇ ਐਨੂੰ ਹੋ ਜਾਓ।
ਕੀ ਕਹਿਣਾ ਚਾਹੋਗੇ? ਅੱਜ ਬੜਾ ਅਦਭੁਤ ਨਜ਼ਾਰਾ ਹੈ।
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ ਜ਼ਿਆਦਾ। ਆਮ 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 ਜਥੇਦਾਰ।
ਅੱਛਾ, ਅਮਰੀਕਾ ਤੋਂ ਖਾਸ ਤੌਰ ਤੇ ਬੰਦੀ ਛੋੜ ਦਿਵਸ ਕਰਕੇ ਆਏ ਹੋ?
ਹਾਂਜੀ ਹਾਂਜੀ, ਦਰਬਾਰ ਸਾਹਿਬ ਕਰਕੇ, ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ੍ਹ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਜੋ ਨਜ਼ਾਰਾ ਉਹ ਅਲੱਗ ਹੀ ਹੈ, ਬੜਾ ਅਦਭੁਤ ਹੈ। ਤੇ
ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਹਰਿਮੰਦਰ ਸਾਹਿਬ ਆ ਕੇ ਬੰਦੀ ਛੋੜ ਦਿਵਸ ਜਾਂ ਇਹ ਮਹੱਲੇ ਦੇ ਦਰਸ਼ਨ ਕੀਤੇ ਹੈ?
ਇਹ ਜੀ ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ। ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ, ਸਭ ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀਗਾ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਵੇਖਿਆ। ਬਹੁਤ ਅੱਛਾ ਲੱਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਭਾਜੀ, ਕੀ ਨਾਮ ਜੀ ਤੁਹਾਡਾ? ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੁਹੱਲੇ ਨੂੰ ਲੈ ਕੇ?
ਦੇਖੋ ਜੀ, ਇਤਿਹਾਸਕ ਦਿਹਾੜਾ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ ਜੀ।
ਅਹ ਇਸ ਤਰੀਕੇ ਦਾ ਨਜ਼ਾਰਾ, ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਹਰ ਤਿਉਹਾਰ ਤੋਂ ਬਾਅਦ ਮੁਹੱਲਾ ਕੱਢਿਆ ਜਾਂਦਾ, ਕੀ ਲੱਗਦਾ ਕਿੰਨਾ ਮਨਮੋਹਕ ਨਜ਼ਾਰਾ ਹੁੰਦਾ?
ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਫਤਿਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਦ- ਅ, ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਲ- ਅ, ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.